ਭਗਵਾਨ ਰਾਮ ਦੇ ਪ੍ਰਤੀ ਲੋਕਾਂ ਦੀ ਆਸਥਾ ਕਿਸੇ ਧਰਮ ਜਾਂ ਮਜ਼ਹਬ ਤੱਕ ਹੀ ਸੀਮਤ ਨਹੀਂ ਹੈ। ਦੁਨੀਆ ਅੰਦਰ ਵਸਦੇ ਕਰੋੜਾਂ ਲੋਕ ਭਗਵਾਨ ਰਾਮ ਲਈ ਆਪਣੇ ਦਿਲਾਂ ਅੰਦਰ ਆਸਥਾ ਰੱਖਦੇ ਨੇ। ਅਯੋਧਿਆ ਰਾਮ ਜਨਮ ਭੂਮੀ ਸੰਘਰਸ਼ ਲਈ ਅਨੇਕਾਂ ਲੋਕਾਂ ਅਤੇ ਸੰਸਥਾਵਾਂ ਨੇ ਇਸ ਧਰਮ ਯੁੱਧ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਹੈ। ਪਿਛਲੇ ਦਿਨਾਂ ਤੋਂ ਇੱਕ ਖਬਰ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ, ਉਹ ਖਬਰ ਸੀ ਕਿ ਬਾਬਾ ਫਕੀਰ ਸਿੰਘ ਖਾਲਸਾ ਦੇ ਵੰਸ਼ਜ 2 ਮਹੀਨੇ ਅਯੋਧਿਆ ਦੇ ਵਿੱਚ ਲੰਗਰ ਲਾਉਣਗੇ, ਜਿਸ ਦੀ ਅਗਵਾਈ ਬਾਬਾ ਹਰਜੀਤ ਸਿੰਘ ਰਸੂਲਪੁਰ ਕਰਨਗੇ। ਬਾਬਾ ਰਸੂਲਪੁਰ ਬਾਬਾ ਫਕੀਰ ਸਿੰਘ ਖਾਲਸਾ ਦੀ 8ਵੀਂ ਪੀੜ੍ਹੀ ਦੇ ਨਾਲ ਸੰਬੰਧਿਤ ਨੇ। ਬਾਬਾ ਫਕੀਰ ਸਿੰਘ ਖਾਲਸਾ ਦੀ ਅਗਵਾਈ ਵਿੱਚ ਨਿਹੰਗ ਸਿੱਖਾਂ ਨੇ ਸਭ ਤੋਂ ਪਹਿਲਾਂ ਅਯੋਧਿਆ ਵਿੱਚ ਬਾਬਰੀ ਢਾਂਚੇ ਉੱਤੇ ਕਬਜ਼ਾ ਕੀਤਾ ਸੀ। ਬਾਬਾ ਹਰਜੀਤ ਸਿੰਘ ਰਸੂਲਪੁਰ ਨੇ ਕਿਹਾ ਕਿ ਸਿੱਖ ਕੌਮ ਵੀ ਸਨਾਤਨ ਦਾ ਅੰਗ ਹੈ ਅਤੇ ਇਸ ਦੀ ਰਾਖੀ ਲਈ ਉਹਨਾਂ ਦੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ।
सबसे पहले मेरी तरफ से सबको ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, जय श्री राम। सो आज जो हमने प्रेस कॉन्फ्रेंस की है, इसके माध्यम से मैं एक समाज को एक आज के दिन जहां पे गुरु तेग बहादुर साहब महाराज जी ने आज के दिन दिल्ली में चांदनी चौक पे एक सनातन धर्म को बचाने के लिए, जो पूरी दुनिया में इसकी मिसाल नहीं मिलती, अपना शहादत दी, उस दिन पे मैं सब लोगों को बताना चाहता हूं, हम भी सनातन का एक हिस्सा हैं, हमारा ही ये धर्म है, हम ही जो हैं जिन्होंने इसको बचाया। और दूसरा, जो अयोध्या श्री रामलला जी जहां पे 22 जनवरी को पधार रहे हैं, वो हमारे जो बुजुर्ग थे जथेदार बाबा फकीर सिंह जी खालसा निहंग सिंह रसूलपुर, मैं उनकी जो विरासत में, उनकी पीढ़ी में, 8वीं पीढ़ी में उनकी गद्दी पे हूं। सो उसकी खुशी में हम वहां पे अयोध्या में लंगर लगाने जा रहे हैं। सो सबको मैं इस माध्यम से यही बताने की कोशिश कर रहा हूं कि हम सब इस खुशी के मौके में सिख और जो सनातन भाई हैं, हम एक खुशी को मिलके मनाएं। देखो, मेरी तरफ से जो है वो तकरीबन तकरीबन जो 50 से 100 आदमी जो है निरंतर वहां पे ही रहेंगे। खाना हम बनाने वाले, बरताने वाले, उसके बाद डिस्ट्रीब्यूट करने वाले, जितना भी जो सारी व्यवस्था है वो सारे सिख जो हैं, सारे सिंह जो हैं मिलके करेंगे। हम एक इसके माध्यम से पूरी दुनिया में बताना चाहेंगे कि जो सिख और सनातन जो हमारा देश है, ये कोई अलग नहीं है। जो लोग हमें तोड़ने की बातें कर रहे हैं, जो हमें अलग प्रेजेंट कर रहे हैं, उनको इस माध्यम से एक अच्छा मैसेज देना चाह रहे हैं कि एक दूसरा बताना चाहेंगे कि ये जो राम मंदिर की जो सबसे पहले जिन्होंने वहां पे जाके मुसलमानों से कब्जा लिया, मैं उन्हीं के खानदान से, उनकी अंशवंश से 8वीं पीढ़ी से हूं। वो हमारे बुजुर्ग थे, वो निहंग सिंह थे, वो गुरु का खालसा था। जो गुरु के खालसे ने 1858 में जो काम किया, हम उसी परंपरा को आगे लेके जाएंगे ताकि जो हमारे गुरुओं का, अपने बड़ों का नाम रोशन दुनिया में कर सके।
ਗੱਲਬਾਤ ਦੌਰਾਨ ਬਾਬਾ ਹਰਜੀਤ ਸਿੰਘ ਨੇ ਕਿਹਾ ਕਿ ਮੇਰਾ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਮੈਂ ਕੇਵਲ ਸਨਾਤਨ ਪਰੰਪਰਾ ਦਾ ਧਾਰਨੀ ਹਾਂ। ਨਿਹੰਗਾਂ ਅਤੇ ਸਨਾਤਨ ਧਰਮ ਦੇ ਵਿੱਚ ਸਦਭਾਵਨਾ ਬਣਾਈ ਰੱਖਣ ਦੌਰਾਨ ਮੈਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇੱਕ ਪਾਸੇ ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਪਰ ਦੂਜੇ ਪਾਸੇ ਮੈਂ ਆਪਣੇ ਗਲੇ ਵਿੱਚ ਰੁਦਰਾਕਸ਼ ਦੀ ਮਾਲਾ ਪਹਿਨਦਾ ਹਾਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਬਾਬਾ ਫਕੀਰ ਸਿੰਘ ਖਾਲਸਾ ਕੌਣ ਸੀ, ਜਿਨ੍ਹਾਂ ਦੇ ਵੰਸ਼ਜ ਹਨ ਬਾਬਾ ਹਰਜੀਤ ਸਿੰਘ ਰਸੂਲਪੁਰ। 30 ਨਵੰਬਰ 1858 ਦਾ ਦਿਨ ਅਯੋਧਿਆ ਵਿੱਚ ਰਾਮ ਮੰਦਰ ਨਾਲ ਸੰਬੰਧਿਤ ਇਤਿਹਾਸ ਦੇ ਪੰਨਿਆਂ ਵਿੱਚ ਬਹੁਤ ਖਾਸ ਹੈ। ਉਸੇ ਦਿਨ ਬਾਬਾ ਫਕੀਰ ਸਿੰਘ ਖਾਲਸਾ ਦੀ ਅਗਵਾਈ ਹੇਠ 25 ਨਿਹੰਗ ਸਿੰਘਾਂ ਨੇ ਬਾਬਰੀ ਢਾਂਚੇ ਤੇ ਕਬਜ਼ਾ ਕੀਤਾ ਸੀ। ਉਹਨਾਂ ਕਈ ਦਿਨਾਂ ਤੱਕ ਬਾਬਰੀ ਤੇ ਕਬਜ਼ਾ ਕੀਤਾ ਅਤੇ ਰਾਮ ਦਾ ਨਾਮ ਜਪਿਆ। ਇਹ ਗੈਰ ਮੁਸਲਮਾਨਾਂ ਦੁਆਰਾ ਬਾਬਰੀ ਉੱਤੇ ਕਬਜ਼ੇ ਦਾ ਪਹਿਲਾ ਸਬੂਤ ਹੈ। ਬਾਬਾ ਹਰਜੀਤ ਸਿੰਘ ਰਸੂਲਪੁਰ ਨੇ ਦੱਸਿਆ ਕਿ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਅਵਧ ਥਾਣੇ ਦੀ ਰਿਪੋਰਟ ਦਾ ਹਵਾਲਾ ਦਿੱਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅਵਧ ਥਾਣਾ ਅਫਸਰ ਸ਼ੀਤਲ ਦੂਬੇ ਨੇ ਬਾਬਰੀ ਅਫਸਰ ਦੀ ਸ਼ਿਕਾਇਤ ਤੇ 25 ਨਿਹੰਗ ਸਿੱਖਾਂ ਖਿਲਾਫ FIR ਦਰਜ ਕੀਤੀ ਸੀ। ਰਾਮ ਜਨਮ ਭੂਮੀ ਤੇ ਸੁਪਰੀਮ ਕੋਰਟ ਦੇ ਫੈਸਲੇ ਦੀ ਕਾਪੀ ਦੇ ਪੰਨਾ ਨੰਬਰ 164 ਤੇ ਇਸ FIR ਦਾ ਜ਼ਿਕਰ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਬਾਬਾ ਫਕੀਰ ਸਿੰਘ ਖਾਲਸਾ ਦੀ ਅਗਵਾਈ ਵਿੱਚ 2 ਦਰਜਨ ਨਿਹੰਗ ਸਿੱਖਾਂ ਨੇ 30 ਨਵੰਬਰ 1858 ਨੂੰ ਬਾਬਰੀ ਢਾਂਚੇ ਤੇ ਕਬਜ਼ਾ ਕਰ ਲਿਆ ਅਤੇ ਹਵਨ ਯੱਗ ਕਰਨ ਦੇ ਨਾਲ-ਨਾਲ ਦੀਵਾਰਾਂ ਤੇ ਰਾਮ ਦਾ ਨਾਮ ਲਿਖ ਦਿੱਤਾ। ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਕਰਦਿਆਂ ਬਾਬਾ ਹਰਜੀਤ ਸਿੰਘ ਨੇ ਕਿਹਾ ਕਿ ਅਸੀਂ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਅਤੇ ਸਨਾਤਨ ਇੱਕ ਹਨ। ਸਾਡਾ ਦੇਸ਼ ਕੋਈ ਵੱਖਰਾ ਨਹੀਂ ਹੈ। ਅਸੀਂ ਇਸ ਰਾਹੀਂ ਉਹਨਾਂ ਨੂੰ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਸਾਨੂੰ ਤੋੜਨ ਦੀ ਗੱਲ ਕਰ ਰਹੇ ਨੇ।